ਇਹ ਤਸਵੀਰਾਂ ਵੇਖੀਆਂ ਤੁਸੀਂ, ਆਪ ਸਰਕਾਰ ਦੇ ਬਦਲਾਅ ਦੀ ਇਹੀ ਹੈ ਅਸਲ ਹਕੀਕਤ। ਜੀ ਹਾਂ, Malerkotla ਦੇ ਪਿੰਡ ਸੰਦੌੜ ਵਿੱਚ ਨਹਿਰੀ ਪਾਣੀ ਪਹੁੰਚਾਉਣ ਲਈ ਬਣਾਏ ਜਾ ਰਹੇ ਸੂਏ ਤੇ ਪੁਲੀਆਂ ਵਿੱਚ ਵੱਡੇ ਪੱਧਰ ਤੇ ਕੁਤਾਹੀ ਵਰਤਣ ਦਾ ਮਾਮਲਾ ਸਾਹਮਣੇ ਆਇਆ। ਜੋ ਤਸਵੀਰਾਂ ਤੁਹਾਨੂੰ ਵਿਖਾਈਆਂ ਨੇ, ਉਹ ਸਾਫ਼ ਬਿਆਨ ਕਰ ਰਹੀਆਂ ਨੇ ਕਿ ਸਰਕਾਰੀ ਵਿਕਾਸ ਦੇ ਨਾਂ ਤੇ ਕਿਵੇਂ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਨਵੇਂ ਬਣੇ ਸੂਏ ਦੀਆਂ ਸਲੈਬਾਂ ਬਣਦਿਆਂ ਹੀ ਟੁੱਟ ਰਹੀਆਂ ਨੇ, ਉੱਥੇ ਹੀ ਬਹੁਤੀਆਂ ਸਲੈਬਾਂ ਤਿੜਕ ਗਈਆਂ ਨੇ। ਹੈਰਾਨੀ ਤਾਂ ਇਸ ਗੱਲ ਦੀ ਹੈ ਕਿ ਸੂਏ ਤੇ ਬਣਾਈ ਨਵੀਂ ਪੁਲੀ ਦਾ ਰੈਂਪ ਬਣਾਉਣ ਲਈ ਵੀ ਬਿਨਾਂ ਰੋੜੀ ਪਾਏ ਸਿੱਧਾ ਮਿੱਟੀ ਨੂੰ ਪੱਧਰਾ ਕਰਕੇ ਬਜਰੀ ਅਤੇ ਸੀਮੈਂਟ ਦਾ ਘੋਲ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇਲਾਕੇ ਦੇ ਲੋਕਾਂ ਨੇ ਸਖਤ ਇਤਰਾਜ਼ ਜ਼ਾਹਿਰ ਕੀਤਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਨਵੀਂ ਪੁਲੀ ਦੀ ਹਾਲਤ ਬਣਦਿਆਂ ਹੀ ਜਿੱਥੇ ਖਸਤਾ ਹੈ, ਉੱਥੇ ਹੀ ਪੁਲੀ ਦਾ ਰੈਂਪ ਬਣਾਉਣ ਲਈ ਜੋ ਮਟੀਰੀਅਲ ਪਾਇਆ ਜਾ ਰਿਹਾ ਹੈ ਉਹ ਚਾਰ ਦਿਨ ਨਹੀਂ ਟਿਕਣਾ, ਕਿਉਂਕਿ ਹੇਠਾਂ ਰੋੜੀ ਨਹੀਂ ਪਾਈ ਗਈ ਅਤੇ ਦੋ ਚਾਰ ਵਾਰ ਵੱਡੀਆਂ ਗੱਡੀਆਂ ਲੰਘੀਆਂ ਤਾਂ ਰੈਂਪ ਟੁੱਟ ਜਾਣਾ ਹੈ। ਲੋਕਾਂ ਨੇ ਇਸ ਮਾਮਲੇ ਵਿੱਚ ਠੇਕੇਦਾਰ ਅਤੇ ਸੰਬੰਧਿਤ ਵਿਭਾਗ ਦੇ ਖਿਲਾਫ ਜਾਂਚ ਕਰਕੇ ਕਾਰਵਾਈ ਦੀ ਮੰਗ ਕੀਤੀ ਹੈ।
ਹਾਲਾਤ ਇਹ ਨੇ ਜੀ, ਕੱਲ ਮੈਂ ਇੱਥੋਂ ਦੀ ਗੁਜ਼ਰ ਰਿਹਾ ਸੀ, ਇੱਥੇ ਸੂਆ ਨਿਕਲਿਆ ਸਾਡੇ ਪਿੰਡ ਵਿੱਚ ਦੀ, ਉਹਦੇ ਪੁਲ ਬਣੇ ਨੇ, ਪੁਲ ਤਾਂ ਪਹਿਲਾਂ ਹੀ ਟੁੱਟ ਚੁੱਕੇ ਨੇ, ਪਰ ਉਹਦਾ ਰੈਂਪ ਬਣਾਉਣ ਲਈ ਕੱਲ ਜਦ ਆਏ ਉੱਥੇ ਕੋਈ ਗੁਟਕਾ ਨਹੀਂ ਪਾਇਆ, ਕੋਈ ਪੱਥਰ ਨਹੀਂ ਪਾਇਆ, ਸਿੱਧੀ ਆਰਸੀ ਮਿੱਟੀ ਦੇ ਵਿੱਚ ਮਿਲਾ ਕੇ ਪਾਈ ਜਾ ਰਹੀ ਹੈ, ਜਿਹੜੀ ਕਿ ਉਸ ਦਿਨ ਵੀ ਨਹੀਂ ਚੱਲਣ ਵਾਲੀ।
ਇਹਨਾਂ ਨੇ ਕੋਈ ਪ੍ਰੋਪਰ ਕੰਮ ਨਹੀਂ ਕਰਿਆ, ਨਾ ਕੋਈ ਗੁਟਕਾ ਪਾਇਆ, ਨਾ ਵੱਟੇ ਪਾਏ ਨੇ। ਲਿਆ ਕੇ ਬਜਰੀ ਰਾਤ ਨੂੰ ਹਨੇਰੇ ਹੋਏ ਸਿੱਟਣ ਲੱਗ ਗਏ ਵੀ ਲੋਕ ਨਾ ਸਾਨੂੰ ਦੇਖਣ ਜੀ। ਜਦੋਂ ਕਹਿੰਦੇ ਆ ਜੀ, ਫਿਰ ਉੱਪਰ ਦੀ ਸਮਾਂ ਕਹਿੰਦੇ ਅਸੀਂ ਤਾਂ ਜੀ ਵਗਾਰ ਕਰਦੇ ਹਾਂ।
ਆਉਂਦੇ ਨੇ ਖਾਂਚੇ ਭਰ ਕੇ ਪਰੇ ਤੁਰ ਜਾਂਦੇ ਨੇ, ਕੋਈ ਵਧੀਆ ਕੰਮ ਨਹੀਂ ਕਰ ਰਹੇ। ਉਹ ਮਿਸਤਰੀਆਂ ਮਿਸਤਰੀ ਕੱਲ੍ਹ ਨੂੰ ਕੋਈ ਚੱਲਿਆਂਗੇ, ਜਿਹਨੇ ਟ੍ਰੈਫਿਕ ਨਿਕਲਣੀ ਹੈ, ਭਾਈ ਟ੍ਰਿਪਰ ਨਿਕਲਣੇ, ਸਭ ਕੁਝ ਨਿਕਲਣਾ, ਕਿਵੇਂ ਪਾਸ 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 ਹੋ ਜੂ ਕੰਮ?
ਨਹੀਂ, ਕਦੇ ਦੇਖਿਆ ਤੁਸੀਂ ਮਿੱਟੀ ਤੇ?
ਜੇ ਆਪਾਂ ਘਰੇ ਆਪਾਂ ਕਰ ਦਿੰਦੇ ਆ, ਕਦੇ ਘਰੇ ਆਪਾਂ ਪਾਉਂਦੇ ਆ, ਬਿਨਾਂ ਰੋੜੀ ਤੋਂ ਕਿਵੇਂ ਪੈ ਜੂਗਾ ਕੁਝ ਵੀ?
ਹੂੰ।
ਰੋੜੀ ਚਾਹੀਦੀ ਹੈ ਥੱਲੇ ਜਾਂ ਦੂਜਾ ਟਿਕੜੀ ਚਾਹੀਦੀ ਹੈ, ਫੇਰ ਜਾ ਕੇ ਪ੍ਰੋਪਰ ਤਰੀਕੇ ਨਾਲ ਹੋਵੇ ਕੰਮ। ਅਸੀਂ ਤਾਂ ਸਰਕਾਰ ਨੂੰ ਕਹਾਂਗੇ ਆਪ ਧਿਆਨ ਦੇਣਾ, ਇੱਥੇ ਚੇਅਰਮੈਨ ਆ ਖੁਦ, ਆਪਣੇ ਕਠਾਲੇ ਦਾ ਚੇਅਰਮੈਨ ਆ, ਆ ਕੇ ਉਹ ਧਿਆਨ ਦੇਵੇ, ਕੋਈ ਦੇਖ ਰੇਖ ਕਰੇ, ਸਾਰਾ ਕੁਝ ਕਰੇ, ਫੇਰ ਹੀ ਗੱਲ ਬਣੂਗੀ।
ਲੋਕ ਅਫਸਰਾਂ ਨੂੰ। ਹੂੰ, ਐ ਤਾਂ ਫਿਰ ਪੈਸਾ ਲੁੱਟੀ ਆ।
ਬੇ ਨਜਾਇਜ਼ ਲੁੱਟ ਹੈ ਜੀ, ਇਹ ਤਾਂ ਕੱਲ੍ਹ ਨੂੰ ਟੁੱਟ ਜੂਗਾ।
ਉਧਰ ਪੁਲ ਤੇ ਰੈਂਪ ਬਣਾਉਣ ਵਾਲੇ ਮਿਸਤਰੀ ਦਾ ਇਸ ਮਾਮਲੇ ਵਿੱਚ ਤਰਕ ਹੈ ਕਿ ਇਹ ਕੰਮ ਮੰਡੀ ਬੋਰਡ ਦਾ ਹੈ, ਨਾ ਕਿ ਨਹਿਰੀ ਵਿਭਾਗ ਦਾ। ਉਹਨਾਂ ਵੱਲੋਂ ਸਿਰਫ ਪੁਲੀ ਤੇ ਸੂਆ ਬਣਾਇਆ ਗਿਆ ਹੈ, ਪਰ ਰੈਂਪ ਬਣਾਉਣ ਦੀ ਜ਼ਿੰਮੇਵਾਰੀ ਮੰਡੀ ਬੋਰਡ ਦੀ ਹੈ, ਜੋ ਪੂਰੀ ਨਹੀਂ ਕੀਤੀ ਜਾ ਰਹੀ। ਸਗੋਂ ਠੇਕੇਦਾਰ ਵੱਲੋਂ ਮੰਡੀ ਬੋਰਡ ਦੇ ਇਸ ਕੰਮ ਤੇ ਪੱਲਿਓਂ ਪੈਸੇ ਖਰਚ ਕਰਕੇ ਵਗਾਰ ਪੁਗਾਈ ਜਾ ਰਹੀ ਹੈ।
ਗਟਕੇ ਦੀ ਜਗ੍ਹਾ ਤੇ ਆਹ ਪੀਸੀਸੀ ਮਿਲਾ ਕੇ ਪਾਈ ਹੈ ਜੀ। ਇਹਦੇ ਉੱਪਰ ਇੱਕ ਲੇਅਰ ਹੋਰ ਪਾਵਾਂਗੇ, ਉਹ ਤੁਹਾਡੇ ਸਾਹਮਣੇ ਉਹ ਰੋਕ ਲਾਈ ਹੈ ਜੀ।
ਹੂੰ ਹੂੰ।
ਉੱਤੇ ਤਿੰਨ ਇੰਚੀ ਮਾਲ ਪਾਵਾਂਗੇ, ਇੱਧਰ ਲੈ ਕੇ ਇਹਨੂੰ ਛੇ ਇੰਚੀ ਕਰਾਂਗੇ ਜੀ।
ਨਹੀਂ, ਮਿੱਟੀ ਦੇ ਉੱਪਰ ਕਿਵੇਂ ਖੜੂਗਾ ਇਹ ਮਸਾਲਾ?
ਹਾਂਜੀ ਸਰ,
ਥੱਲੇ ਕੋਈ ਰੋੜੀ ਰਾੜੀ ਤਾਂ ਪਾਈ ਨਹੀਂ ਮਤਲਬ ਇਹਦੇ।
ਗਟਕਾ ਰੋੜੀ।
ਇਹ ਸਾਡੇ ਪ੍ਰੋਵੀਜ਼ਨ 'ਚ ਹੀ ਹੈ ਨਹੀਂ ਨਾ ਜੀ।
ਹੂੰ ਹੂੰ।
ਅਸੀਂ ਤਾਂ ਇੱਕ ਵੰਗਾਰ ਕੱਢ ਰਹੇ ਹਾਂ ਜੀ। ਆਹ ਠੇਕੇਦਾਰ ਆਪਦੇ ਪੱਲੋਂ, ਜਿਵੇਂ ਮੰਨ ਕੇ ਚਲੋ ਇੱਥੇ ਠੋਕਰ ਬਣ ਜਾਂਦੀ ਹੈ ਜੀ, ਐਕਸੀਡੈਂਟ ਹੋਣ ਦੀ ਬੱਚਤ ਕਰਕੇ ਕਰ ਰਿਹਾ ਜੀ। ਇਹ ਤਾਂ ਮੰਡੀ ਬੋਰਡ ਦੇ ਕੰਮ ਹੁੰਦੇ ਆ ਜੀ ਜੋ ਰੈਂਪ।
ਪਰ ਕਰ ਕੌਣ ਰਿਹਾ?
ਹਾਂ ਹਾਂਜੀ, ਕਰ ਕਰ ਠੇਕੇਦਾਰ ਰਿਹਾ ਜੀ।
ਕਰ ਕੌਣ ਰਿਹਾ?
ਆਪਦੀ ਜੇਬ ਚੋਂ ਕਰ ਰਿਹਾ?
ਇਹ ਸੰਚਾ ਨਹਿਰੀ ਮਹਿਕਮੇ ਵਾਲਿਆਂ ਨਾਲ ਜੋ ਹੈ ਨਾ ਜੀ, ਨਹਿਰ ਵਾਲੇ, ਉਹਨਾਂ ਨੇ ਕਰਵਾਇਆ।
ਹਾਂ, ਅੱਛਾ,
ਨਹੀਂ ਠੇਕੇ
ਹਾਂਜੀ ਹਾਂ ਹਾਂਜੀ ਹਾਂਜੀ ਇਸ 'ਚ ਘੱਟੋ ਘੱਟ ਸੱਤਰ ਐਮ ਕਿਊਬ ਮਾਲ ਪੈ ਜਾਣਾ ਜੀ।
ਨਹਿਰੀ ਮਹਿਕਮੇ ਵਾਲੇ ਬਗਾਰ ਤੇ ਕਰ ਰਹੇ ਨੇ। ਕਿੰਨੀ ਲਾਗਤ ਦਾ?
ਹੁਣ ਸੱਤਰ ਐਮ ਕਿਊਬ ਦਾ ਪੰਜ ਹਜ਼ਾਰ ਤੁਸੀਂ ਲਾ ਲਓ ਜੀ, ਦੋ ਢਾਈ ਲੱਖ ਰੁਪਇਆ ਖਰਚਾ ਹੈਗਾ ਜੀ ਇਹਦਾ।
ਹੂੰ ਠੇਕੇਦਾਰ ਜੇਬ ਚੋਂ ਕਰ ਰਿਹਾ।
ਹਾਂਜੀ,
ਕੀ ਵਜ੍ਹਾ ਕੀ ਆ? ਕੋਈ ਪ੍ਰੈਸ਼ਰ ਆ?
ਪ੍ਰੈਸ਼ਰ ਸਰ ਇਹ ਹੁਣ ਮੰਨ ਕੇ ਚੱਲੋ ਜੀ, ਇੱਥੇ ਜੋ ਠੋਕਰ ਛੱਡ ਦਿੰਦੇ ਆ ਤਾਂ ਕੱਲ੍ਹ ਨੂੰ ਫੇਰ ਵੀ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ, ਹਾਂ
ਹੂੰ
ਕੋਈ ਹਾਦਸਾ ਨਾ ਹੋ ਜਾਏ।
ਹਾਂ ਹਾਦਸਾ ਨਾ ਹੋ ਜੇ, ਉਹ ਫੇਰ ਵੀ ਐਕਸ਼ਨ ਆਉਣਾ ਜੀ।
ਵੀ ਮਤਲਬ ਠੇਕੇਦਾਰ ਨੇ ਦਿਲ ਦਰਿਆ ਦਿਖਾਇਆ ਵੀ ਆਪਦੇ ਪੱਲੋਂ ਪੈਸੇ ਲਾ ਕੇ ਵੀ ਬਣਾ ਦਿੰਦਾ ਇਹ ਮੈਂ।
ਹਾਂਜੀ ਹਾਂ ਹਾਂਜੀ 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 ਬਾਕੀ
ਪਰ ਲੱਗਦਾ ਕਿ ਇਹਦੀ ਜ਼ਿੰਮੇਵਾਰੀ ਬਣਦੀ ਆ, ਬਣਾਉਣਾ ਚਾਹੀਦਾ ਸੀ ਸਹੀ।
ਬਾਕੀ ਇਹ ਕੰਮ ਜਿਵੇਂ ਮੰਨ ਕੇ ਚੱਲੋ ਜੀ ਮੰਡੀ ਬੋਰਡ ਤੇ ਜਾਂ ਕੋਈ ਬੀ ਐਂਡ ਆਰ ਦਾ ਹੁੰਦਾ ਜੀ ਇਹ ਕੰਮ, ਰੈਂਪ ਬਣਾਉਣੇ।
ਹਾਂ। ਹੂੰ।
ਸਾਡਾ ਤਾਂ ਕੰਮ ਇਕੱਲਾ ਪੁਲ ਬਣਾਉਣਾ ਸੀ, ਅਸੀਂ ਉਹ ਬਣਾ ਦਿੱਤਾ ਸੀਗਾ ਜੀ, ਪਰ ਫੇਰ ਵੀ ਅਸੀਂ ਕਰ ਰਹੇ ਹਾਂ।
ਸੋ ਸਰਕਾਰੀ ਕੰਮ ਵਿੱਚ ਅਜਿਹੀ ਕੁਤਾਹੀ ਬਿਆਨ ਕਰ ਰਹੀ ਹੈ ਕਿ ਕਿਵੇਂ ਘਟੀਆ ਮਟੀਰੀਅਲ ਵਰਤ ਕੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ ਜਾ ਰਿਹਾ ਹੈ। ਸੋ ਲੋੜ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਨਿਰਪੱਖ ਜਾਂਚ ਹੋਵੇ ਤਾਂ ਜੋ ਅਜਿਹੀ ਕੁਤਾਹੀ ਵਰਤਣ ਵਾਲਿਆਂ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਸਕੇ ਅਤੇ ਅਜਿਹੀ ਕੁਤਾਹੀ ਤੇ ਲਗਾਮ ਲੱਗ ਸਕੇ। Jameel Khediwala, P T C news, Malerkotla.